ਹਾਂਜੀ ਦੋਸਤੋ, ਘੱਗਰ ਦਰਿਆ ਦੇ ਵਿੱਚ ਆਉਣ ਵਾਲੇ ਹੜ੍ਹਾਂ ਤੋਂ Sardulgarh ਅਤੇ ਵੱਖ-ਵੱਖ ਪਿੰਡਾਂ ਨੂੰ ਕਿਵੇਂ ਬਚਾਇਆ ਜਾ ਸਕੇ, ਸੋ ਇਸ ਬਾਰੇ ਜੋ Sardulgarh ਅਤੇ ਵੱਖ-ਵੱਖ ਪਿੰਡਾਂ ਦੇ ਲੋਕਾਂ ਵੱਲੋਂ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਹੈ। ਸੋ ਜੋ Sardulgarh ਦੇ ਲੋਕਾਂ ਵੱਲੋਂ ਇਹ ਸਰਕਾਰ ਅੱਗੇ ਮੰਗ ਰੱਖੀ ਗਈ ਸੀ ਕਿ ਜੋ ਪੁਰਾਣੀ ਗਊਸ਼ਾਲਾ ਤੋਂ ਲੈ ਕੇ ਜੋ ਪਿੰਡ ਸਾਧੂਵਾਲਾ ਤੱਕ ਜੋ ਇਸ ਬੰਨ੍ਹ ਨੂੰ ਮਜ਼ਬੂਤ ਅਤੇ ਚੌੜਾ ਕੀਤਾ ਜਾਵੇ। ਸੋ ਜੋ ਸਰਕਾਰ ਨੇ ਇਹ ਗੱਲ ਮੰਨੀ ਹੈ ਕਿ ਬੰਨ੍ਹ ਨੂੰ ਅਸੀਂ ਮਜ਼ਬੂਤ ਜ਼ਰੂਰ ਕਰ ਸਕਦੇ ਹਾਂ, ਉਸ 'ਤੇ ਮਿੱਟੀ ਪਾਈ ਜਾ ਸਕਦੀ ਹੈ, ਜਿੰਨੀ ਮਿੱਟੀ ਲੱਗੂਗੀ ਉਹ ਅਸੀਂ ਪਾਵਾਂਗੇ ਜਾਂ ਗੱਟੇ ਲਗਾਉਣੇ ਨੇ ਉਹ ਅਸੀਂ ਲਗਾਵਾਂਗੇ, ਪਰ ਜੋ ਚੌੜਾ ਕਰਨ ਦਾ ਕੰਮ ਹੈ ਬੰਨ੍ਹ ਨੂੰ, ਉਹ ਜ਼ਿੰਮੇਵਾਰੀ ਤੁਹਾਡੀ ਹੋਵੇਗੀ। ਅਸੀਂ ਇਕੱਲਾ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਖਰਚਾ ਅਸੀਂ ਚੁਕਾ ਸਕਦੇ ਹਾਂ। ਤਾਂ ਇਸ ਬਾਰੇ ਜੋ ਬੰਨ੍ਹ ਨੂੰ ਚੌੜਾ ਕਰਨ ਵਾਸਤੇ ਜੋ ਪਿੰਡ ਵਾਸੀਆਂ ਵੱਲੋਂ ਜੋ ਕਿ ਪਿੰਡ ਦੇ ਵਿੱਚੋਂ ਬਾਂਸ ਇਕੱਠੀ ਕੀਤੀ ਜਾ ਰਹੀ ਹੈ ਤਾਂ ਜੋ ਬੰਨ੍ਹ ਨੂੰ ਚੌੜਾ ਕੀਤਾ ਜਾ ਸਕੇ। ਸੋ ਬੰਨ੍ਹ ਨੂੰ ਮਜ਼ਬੂਤ ਕਰਨ ਦਾ ਕੰਮ ਜੋ ਪ੍ਰਸ਼ਾਸਨ ਆਪਣੇ ਪੱਧਰ ਤੇ ਕਰ ਰਹੀ ਹੈ ਅਤੇ ਜੋ ਹਰ ਘਰ ਮਗਰ ਅਤੇ ਦੁਕਾਨ ਮਗਰ 5-500 ਰੁਪਿਆ ਜੋ ਬਾਂਸ ਦੇਣ ਲਈ ਆਖਿਆ ਹੈ, ਤਾਂ ਜੋ ਟਰਾਲੀਆਂ ਦਾ ਖਰਚਾ, ਟਰੈਕਟਰ ਦਾ ਖਰਚਾ ਅਤੇ ਤੇਲ ਪਾਣੀ ਦਾ ਕਿਸੇ ਵੀ ਤਰ੍ਹਾਂ ਦਾ ਖਰਚਾ ਜੋ ਕੱਢਿਆ ਜਾ ਸਕੇ, ਤਾਂ ਜੋ Sardulgarh ਸ਼ਹਿਰ ਨੂੰ ਹੜ੍ਹਾਂ ਦੀ ਮਾਰ ਤੋਂ ਬਚਾਇਆ ਜਾ ਸਕੇ। ਧੰਨਵਾਦ ਜੀ।